ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਐਡਮਿੰਟਨ ਕੈਨੇਡਾ ਵਿਖੇ ਰਹਿੰਦਾ। ਇੱਥੇ ਲੁਧਿਆਣੇ ਡਿਸਟ੍ਰਿਕਟ ਪਿੰਡ ਤਲਵੰਡੀ ਵਿੱਚ ਮੇਰੀ ਪ੍ਰਾਪਰਟੀ ਸੀ।
ਅੱਜ ਕਿੱਥੇ ਆਏ ਸੀ ਤੇ ਕਿਸ ਸੰਬੰਧ ਦੇ ਵਿੱਚ ਆਏ ਸੀਗੇ?
ਅੱਜ ਮੈਂ ਮੇਰੀ ਜ਼ਮੀਨ ਦਾ ਜਿਹੜਾ ਇੰਤਕਾਲ, ਮੇਰੀ ਪ੍ਰਾਪਰਟੀ ਮੇਰੇ ਨਾਂ 'ਤੇ ਇੰਤਕਾਲ ਹੋਇਆ ਵਿਆ, ਗਲਤ ਨਾਂ 'ਤੇ ਟਰਾਂਸਫਰ ਕਰਤਾ ਅਤੇ ਰੈਵਨਿਊ ਡਿਪਾਰਟਮੈਂਟ ਦੀ ਮਿਲੀ ਭੁਗਤ ਨਾਲ।
ਕੀ ਕੀ ਮਸਲਾ ਸੀ, ਪੂਰਾ ਸਮਝਾਓਗੇ ਥੋੜਾ ਖੁੱਲ੍ਹ ਕੇ?
ਹਾਂਜੀ, ਮੇਰੇ ਨਾਂ 'ਤੇ ਇੰਤਕਾਲ ਨੰਬਰ 7200, ਡੇਟ ਮੈਨੂੰ ਯਾਦ ਨਹੀਂ ਹੈ, ਲੁਧਿਆਣੇ ਵਿਖੇ ਉਹ ਮਨਜ਼ੂਰ ਹੋਇਆ ਵਿਆ।
ਹੂੰ
ਜਦ ਉਸ ਨੂੰ ਇੰਪਲੀਮੈਂਟ ਕੀਤਾ 2005-6 ਦੀ ਜਮ੍ਹਾਂਬੰਦੀ ਵਿੱਚ ਮੇਰਾ ਨਾਮ ਬਦਲ ਕੇ ਗੁਰਸੋਹਣ ਸਿੰਘ ਦੀ ਜਗ੍ਹਾ ਗੁਰਮੋਹਨ ਸਿੰਘ ਕਰ ਦਿੱਤਾ ਗਿਆ।
ਹੂੰ
ਔਰ ਮੈਂ ਹਰ ਸਾਲ ਆਉਂਦਾ, ਇੱਥੇ ਧੱਕੇ ਖਾ ਕੇ ਤੁਰ ਜਾਂਦਾ, ਕਦੇ SDM ਦੇ, ਕਦੇ DC ਦੇ, ਕਦੇ ਕਿਸੇ ਦੇ, ਕੋਈ ਸੁਣਵਾਈ ਨਹੀਂ ਸੀ ਹੋਈ।
ਹੂੰ
ਹੁਣ ਅੱਜ ਮੈਨੂੰ ਪਤਾ ਲੱਗਿਆ ਸੀ ਵੀ NRI ਮੀਟਿੰਗ ਆ ਅਤੇ ਮੈਂ ਇੱਥੇ ਆਇਆ। ਮੰਤਰੀ ਸਾਹਿਬ ਨੇ ਮੇਰੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਗੱਲਬਾਤ ਸੁਣੀ ਔਰ DRO ਲੁਧਿਆਣੇ ਨੂੰ ਹਦਾਇਤ ਕੀਤੀ ਕਿ 31 ਮਾਰਚ ਤੱਕ ਇਹ ਦਰੁਸਤੀ ਹੋਣੀ ਚਾਹੀਦੀ ਆ, ਨਹੀਂ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ।
ਹੁਣ ਤੁਸੀਂ ਸੰਤੁਸ਼ਟ ਹੋਗੇ?
ਮੈਂ ਇਸ ਤੋਂ ਬਹੁਤ ਸੰਤੁਸ਼ਟ ਹਾਂ। ਮੈਂ ਇਸ ਮਸਲੇ ਦੇ ਵਿੱਚ ਮੇਰੇ ਮਸਲੇ ਨੂੰ ਹੱਲ ਕਰਨ ਵਾਸਤੇ ਗਹਿਰਾਈ ਤੱਕ ਜਿਹੜਾ NRI police station Jagraon ਦੇ ਮੈਡਮ ਜਸਵੀਰ ਕੌਰ ਨੇ ਔਰ ਉਹਨਾਂ ਦੇ ਸਟਾਫ ਨੇ ਬੜੀ ਮਿਹਨਤ ਨਾਲ ਸ਼ੁਰੂ ਤੋਂ ਟਰੇਸ ਕੀਤਾ ਇਹ ਕੇਸ ਵੀ ਕਿੱਥੇ ਗਲਤੀ ਹੋਈ।
ਇਹ ਪਹਿਲ ਕਦਮੀ ਨੂੰ ਕਿਵੇਂ ਦੇਖਦੇ ਹੋ ਵੀ ਜਿਹੜਾ ਅਲੱਗ-ਅਲੱਗ ਜ਼ਿਲ੍ਹਿਆਂ ਦੇ ਜਿਹੜੇ ਹੁਣ ਵਿੰਗ ਸਟਾਰਟ ਕੀਤੇ ਨੇਗੇ, ਤਾਂ ਇਨ ਫਿਊਚਰ ਕਿਵੇਂ ਦੇਖਦੇ ਹੋ, ਕਿ ਤੁਹਾਨੂੰ ਲੱਗਦਾ ਵੀ ਇਹਦੀ ਲੋੜ ਹੈਗੀ?
ਇਹਦੀ ਬਹੁਤ ਜ਼ਿਆਦਾ ਲੋੜ ਆ ਔਰ ਇਹ ਮੈਂ ਭਗਵੰਤ ਮਾਨ ਸਾਹਿਬ ਦੇ ਅੱਗੇ ਬੇਨਤੀ ਕਰੂੰਗਾ ਬਈ ਸਾਲ ਦੇ ਵਿੱਚ ਘੱਟੋ ਘੱਟ ਦੋ ਇਹੋ ਜਿਹੇ ਰੱਖੋ ਤਾਂ ਕਿ ਬੰਦੇ ਨੂੰ ਜਿਹੜੇ ਆਉਂਦੇ ਆ ਉਹ ਆਪਦਾ ਐਡਜਸਟ ਕਰਕੇ 6 ਮਹੀਨੇ ਦੇ ਬਾਅਦ ਮਿਲ ਸਕਣ ਅਤੇ ਜਿਹੜੀ ਪ੍ਰੋਗਰੈਸ ਹੋਵੇ ਉਹ ਵੀ ਜੇ ਕਿਸੇ ਨੂੰ ਫੇਰ ਨਹੀਂ ਹੋਈ ਤਾਂ ਉਹ ਦੁਬਾਰਾ ਤੁਹਾਡੇ ਨੋਟਿਸ 'ਚ ਲਿਆਂਦਾ ਜਾਵੇ।
ਹੂੰ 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 ਹੂੰ।
ਅਤੇ ਮੈਂ ਬਹੁਤ ਧੰਨਵਾਦੀ ਹਾਂ ਪੰਜਾਬ ਗੌਰਮੈਂਟ ਦਾ, ਮੰਤਰੀ ਸਾਹਿਬ ਦਾ।
DC ਤੋਂ ਅਸੀਂ ਇੱਥੇ ਅਮਰੀਕਾ ਤੋਂ ਪੂਰਾ ਡੈਲੀਗੇਸ਼ਨ ਆਇਆ ਹੋਇਆ। ਕੁਲਦੀਪ ਸਿੰਘ ਧਾਰੀਵਾਲ ਜੀ ਜੋ NRI ਸੰਮੇਲਨ ਰੱਖਿਆ ਹੈਗਾ, ਅਸੀਂ ਅੱਜ ਇੱਥੇ ਆਏ ਹਾਂ, ਇਕੱਠੇ ਹੋਏ ਹਾਂ ਸਾਰੇ। NRIਆਂ ਦਾ ਕੋਈ ਵੀ ਮੁੱਦਾ ਹੋਵੇ ਉਹਨਾਂ ਦੇ ਬਾਰੇ ਗੱਲਬਾਤ ਕਰਨ ਵਾਸਤੇ, ਉਹਨਾਂ ਨੂੰ ਕੋਈ ਸੁਲਝਾਉਣ ਵਾਸਤੇ। ਲੇਕਿਨ ਸਾਡੇ ਕੋਲ ਕੋਈ ਇਸ ਟਾਈਮ ਇੱਕ ਸਾਲ ਦੇ ਦੌਰਾਨ, ਮੈਂ ਹਰ ਸਾਲ ਆਉਂਦਾ, ਕੁਲਦੀਪ ਸਿੰਘ ਧਾਰੀਵਾਲ ਨੂੰ ਮਿਲਦਾ, ਇੱਕ ਸਾਲ ਦੇ ਵਿੱਚ ਸਾਨੂੰ ਕੋਈ ਵੀ ਇੱਦਾਂ ਦਾ ਮਸਲਾ, ਇੱਦਾਂ ਦਾ ਕੋਈ ਨਹੀਂ ਮਿਲਿਆ ਕਿ ਕੁਲਦੀਪ ਸਿੰਘ ਧਾਰੀਵਾਲ ਨੂੰ ਅਸੀਂ ਕੁਛ ਦੇ ਸਕੀਏ, ਫਾਈਲਾਂ ਦੇ ਸਕੀਏ। ਉਹਨਾਂ ਦਾ ਧੰਨਵਾਦ ਕੀਤਾ, ਉਹਨਾਂ ਨੂੰ ਬੁੱਕੇ ਦਿੱਤਾ ਤੇ ਉਹਨਾਂ ਨਾਲ ਮਿਲੇ ਹਾਂ ਅੱਜ ਅਸੀਂ।
ਕਿਵੇਂ ਲੱਗਦਾ ਹੈ ਮਤਲਬ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਇਹ ਉਪਰਾਲੇ ਕੀਤੇ ਜਾਂਦੇ ਨੇ?
ਪੰਜਾਬ ਸਰਕਾਰ ਵੱਲੋਂ, ਕਿਉਂਕਿ ਪੰਜਾਬ ਪੰਜਾਬੀਆਂ ਵਾਸਤੇ ਬਹੁਤ ਕੁਝ ਕਰਦੀ ਹੈ, ਕਿ ਜਿਹੜੇ ਅਸੀਂ ਦੇਸ਼ ਤੋਂ ਵਿਦੇਸ਼ ਗਏ ਹਾਂ ਉਹਨਾਂ ਵਾਸਤੇ ਇਹ ਪਹਿਲੀ ਵਾਰੀ ਇੱਦਾਂ ਦੇ ਸੈਮੀਨਾਰ ਹੋਏ ਨੇ। ਇੱਦਾਂ ਦੇ ਸੈਮੀਨਾਰ ਹੋਰ ਵੀ ਹੋਣੇ ਚਾਹੀਦੇ ਨੇ।
ਕੀ ਸੰਦੇਸ਼ ਦਿਓਗੇ NRI ਵੀਰਾਂ ਨੂੰ?
NRIਆਂ ਵੀਰਾਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ, ਇੱਥੇ ਬੇਧੜਕ ਤੁਸੀਂ ਆਪਣਾ ਬਿਜ਼ਨਸ, ਕਾਰੋਬਾਰ, ਜ਼ਮੀਨ ਜਾਇਦਾਦ ਕਰ ਸਕਦੇ ਹੋ। ਆਮ ਆਦਮੀ ਪਾਰਟੀ ਤੁਹਾਡੀ ਰਾਖੀ ਵਾਸਤੇ ਤੇ ਦੇਸ਼ ਵਾਸਤੇ ਰਾਖੀ ਤੇ ਰੱਖਿਆ ਵਾਸਤੇ ਬੈਠੀ ਹੋਈ ਹੈ।
ਜੀ, ਮੁੱਖ ਮੰਤਰੀ ਸਾਹਿਬ ਨੇ NRI ਭਰਾਵਾਂ ਨਾਲ ਬੜਾ ਪਿਆਰ ਕੀਤਾ ਤੇ NRI ਭਰਾਵਾਂ ਨੇ ਸਾਨੂੰ ਬੜਾ ਸਤਿਕਾਰ ਬਖਸ਼ਿਆ ਸੀ, ਸਾਡੀ ਸਰਕਾਰ ਬਣਾਉਣ ਦੇ ਵਿੱਚ ਪੂਰੀ ਮਦਦ ਕੀਤੀ ਸੀ ਤੇ ਅੱਜ ਸਾਡੇ ਮੁੱਖ ਮਿਨਿਸਟਰ, NRI minister Kuldeep Dhaliwal ਸਾਹਿਬ NRIਆਂ ਨਾਲ ਮਿਲਣੀ ਕਰਨ ਆਏ ਨੇ ਤੇ ਉਹਨਾਂ ਦੇ ਦੁੱਖ ਸੁੱਖ ਸੁਣਨ ਆਏ ਨੇ।
ਕਿੰਨਾ ਕੁ ਫਾਇਦਾ ਹੋਊਗਾ ਲੋਕਾਂ ਨੂੰ?
ਦੇਖੋ ਜੀ, ਪੂਰੇ ਪੰਜਾਬ ਦੇ ਵਿੱਚ ਇਹ ਮੇਲਾ ਲੱਗ ਰਿਹਾ, ਪਿੱਛੇ ਸੰਗਰੂਰ ਵੀ ਹੋ ਚੁੱਕਿਆ ਤੇ ਇਹਦਾ ਲੋਕਾਂ ਨੂੰ ਬਹੁਤ ਵੱਡਾ ਬੈਨੀਫਿਟ ਹੁੰਦਾ। ਕਈਆਂ ਦੀਆਂ ਤਕਸੀਮਾਂ ਖੜੀਆਂ ਨੇ, ਕਈਆਂ ਦੀਆਂ ਜ਼ਮੀਨਾਂ ਨਾਂ ਕਰਾਉਣੀਆਂ ਖੜੀਆਂ ਨੇ, ਉਹਨਾਂ ਦੇ ਬਜ਼ੁਰਗਾਂ ਦੇ ਨਾਮ ਨੇ, ਉਹਨਾਂ ਨੂੰ ਬੈਨੀਫਿਟ ਮਿਲ ਰਹੇ ਨੇ ਡੇ ਬਾਈ ਡੇ।
NRI ਵੀਰਾਂ ਨੂੰ ਕੀ ਮੈਸੇਜ ਲਾਉਂਗੇ ਤੁਸੀਂ?
NRI ਭਰਾਵਾਂ ਨੂੰ ਮੈਂ ਇੱਕੋ ਹੀ ਮੈਸੇਜ ਲਾਉਂਗਾ ਵੀ ਇਹੋ ਜਿਹੀ ਸਰਕਾਰ ਨਾ ਕਦੇ ਆਈ ਸੀ, ਨਾ ਕਦੇ ਆਉਣੀ ਆ। ਇੱਕ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਤੁਹਾਡੇ ਦੁੱਖ ਸੁੱਖ ਫੋਲਦੇ ਨੇ ਤੇ ਤੁਹਾਡੇ ਸੁਣਦੇ ਨੇ। ਕਿੱਥੇ ਤੁਸੀਂ ਪੰਜਾਬ ਤੋਂ ਦੂਰ ਹੋ ਗਏ ਸੀ ਤੇ ਪੰਜਾਬ ਦੇ ਵਿੱਚ ਅੱਜ ਤੁਸੀਂ ਖੁਸ਼ੀ ਨਾਲ ਆ ਕੇ ਇੱਥੇ ਬਸਣਾ ਚਾਹੁੰਦੇ ਹੋ।
ਕੀ ਨਾਮ ਬਾਬਾ ਜੀ?
ਅਜਾਇਬ ਸਿੰਘ।
ਕਿੱਥੋਂ ਆਏ ਹੋ ਤੁਸੀਂ?
ਅਗਰਵਾਲ, ਧੂਰੀ ਤੋਂ ਜੀ।
ਕੀ ਸਮੱਸਿਆ ਸੀ ਕਿ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ? ਕੀ ਸਮੱਸਿਆ ਸੀ ਤੁਹਾਡੀ, ਕੀ ਕਿਹਾ ਉਹਨਾਂ ਨੇ ਫਿਰ?
ਸਾਡੀ ਸਮੱਸਿਆ ਸੀ ਜੀ, ਸਾਡਾ ਮਕਾਨ ਦੱਬਿਆ ਹੋਇਆ, ਉਹ ਮਤਲਬ ਖਾਲੀ ਨਹੀਂ ਕਰ ਰਿਹਾ। ਮਕਾਨ ਖਾਲੀ ਕਰਾਉਣ ਦੀ ਸਮੱਸਿਆ ਲੈ ਕੇ ਆਏ ਹਾਂ। ਮਿਨਿਸਟਰ ਸਾਹਿਬ ਨੇ ਸਾਨੂੰ ਆਸ ਦਵਾਈ ਹੈ, ਸਾਨੂੰ ਆਸ ਹੈ ਵੀ ਉਹ ਸਾਡਾ ਮਸਲਾ ਹੱਲ ਕਰਾ ਦੇਣਗੇ।
ਕਿਹੋ ਜਿਹਾ ਉਪਰਾਲਾ ਲੱਗਦਾ ਸਰਕਾਰ ਦਾ ਇਹ?
ਚੰਗਾ ਲੱਗਦਾ ਜੀ, ਆਸ ਤਾਂ ਬਹੁਤ ਹੈ ਵੀ ਜ਼ਰੂਰ ਹੋਊਗਾ।
ਮੈਂ ਅੱਜ ਦਾ ਇਹ ਮੇਰਾ ਖਿਆਲ ਤਾਂ ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਜੀ, ਇਸ ਤਰ੍ਹਾਂ NRI ਨੂੰ ਇਕੱਠੇ ਕਰਕੇ।
ਕਿਵੇਂ ਲੱਗਿਆ ਅੱਜ ਦਾ ਫੰਕਸ਼ਨ ਇਹ?
ਭਗਵੰਤ ਮਾਨ ਜੀ ਨੇ ਬੜਾ ਵਧੀਆ ਕੰਮ ਕੀਤਾ। ਮੰਤਰੀ ਜੀ ਨੂੰ ਮੈਂ ਅੱਗੇ ਵੀ ਮਿਲਿਆ ਵਾਂ ਤਾਂ ਬੜਾ ਵਧੀਆ ਉਹਨਾਂ ਨੇ ਸਾਨੂੰ ਕੀਤਾ ਵਾ ਅਟੈਂਡ, ਬਹੁਤ ਵਧੀਆ, ਅਤੇ ਸਾਨੂੰ ਪੂਰੀ ਯਕੀਨ ਹੈ ਸਾਨੂੰ ਵੀ ਸਾਡਾ ਮਸਲਾ ਹੱਲ ਹੋ ਜਾਏਗਾ ਅੱਜ।
ਕਹੀਆਂ ਜਿਹੀਆਂ ਸਮੱਸਿਆ ਲੈ ਕੇ ਆਏ ਹੋ ਤੁਸੀਂ ਅੱਜ ਕੀ?
ਮੇਰਾ ਲੈਂਡ ਮੈਟਰ ਹੈ ਜੀ, ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਅਗੇਂਸਟ, ਕਾਫੀ ਸਮੇਂ ਤੋਂ ਹੱਲ ਨਹੀਂ ਹੋ ਰਿਹਾ, ਪਰ ਮੰਤਰੀ ਜੀ ਦੇ ਉਪਰਾਲੇ ਨਾਲ 75% ਹੱਲ ਹੋ ਚੁੱਕਿਆ ਵਾ ਅਤੇ ਬਾਕੀ 25% ਅੱਜ ਹੋ ਜਾਏਗਾ ਜੀ।
ਮੇਰਾ ਨਾਮ ਹਰਦਿਆਲ ਸਿੰਘ ਜੀ।
ਕਿੱਥੋਂ ਆਏ ਹੋ?
ਮੈਂ ਆਇਆ ਜੀ ਭਸੌੜ ਪਿੰਡ ਤੋਂ, ਧੂਰੀ ਤੋਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਤੇ ਜੋ ਇਹ ਹੈਗੀ ਜੀ NRI ਮਿਲਣੀ ਤੇ ਪੰਜਾਬ ਸਰਕਾਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਤੇ ਸਾਡੀ ਸ਼ਿਕਾਇਤ ਸੁਣੀ ਗਈ ਆ ਤੇ ਸਾਨੂੰ ਭਰੋਸਾ ਦਿੱਤਾ ਗਿਆ ਵੀ ਉਹਦਾ ਹੱਲ ਹੋਊਗਾ।
ਖਾਸ ਤੌਰ 'ਤੇ ਕੀ ਹੈ ਕਿ ਜਦੋਂ NRI ਆਉਂਦਾ, ਉਹਦੇ ਕੋਲ ਮਹੀਨਾ ਡੇਢ ਮਹੀਨਾ ਟਾਈਮ ਹੁੰਦਾ। ਉਹ ਕਦੀ ਨੰਬਰਦਾਰ ਕੋਲ ਜਾਂਦਾ, ਕਦੀ ਪਟਵਾਰੀ ਕੋਲ ਜਾਂਦਾ, ਫਿਰ ਗਰਦੌਰ ਕੋਲ, ਫਿਰ ਤਹਿਸੀਲੇ ਜਾਂਦੇ, SDM ਕੋਲ ਜਾਂਦੇ ਆ। ਤੇ ਅਸੀਂ ਉਹਨੂੰ ਸਰਲ ਕਰ ਰਹੇ ਹਾਂ ਕਿ ਇੱਕ ਥਾਂ 'ਤੇ ਹੀ ਮਤਲਬ NRI ਭਰਾਵਾਂ ਦਾ ਜਿਹੜਾ ਮਸਲਾ ਉਹ ਹੱਲ ਹੋ ਜੇ। ਉਹਨੂੰ ਇਸ ਢੰਗ ਨਾਲ ਕਰ ਰਹੇ ਹਾਂ ਕਿ ਟਾਈਮ ਨਾ ਵੇਸਟ ਹੋਵੇ। ਹਾਂਜੀ।
ਮੰਤਰੀ ਸਾਹਿਬ, ਅੱਜ ਜਿਹੜਾ ਸੁੱਖਾ ਨੂੰ ਲੈ ਕੇ ਜਿਹੜਾ ਕੱਲ੍ਹ ਮਾਮਲਾ ਦਰਜ ਹੋਇਆ ਸੀ, ਅੱਜ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਵੀਡੀਓ ਜਿਹੜਾ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਜਦੋਂ ਸਰਕਾਰ ਤੋਂ ਪਹਿਲਾਂ ਇਹ ਗੱਲ ਕਰਦੇ ਸੀ ਕਿ ਗੋਲੀ ਜਿਹੜੀ ਅਣਪਛਾਤੇ ਨਹੀਂ ਚਲਾਉਂਦੇ ਹੁੰਦੇ, ਤਾਂ ਉਹਨਾਂ ਨੇ ਕਿਹਾ ਕਿ ਹੁਣ ਕਾਰਵਾਈ ਹਰਿਆਣਾ ਸਰਕਾਰ ਦੇ ਮੰਤਰੀਆਂ ਦੇ ਉੱਪਰ ਕਿਉਂ ਨਹੀਂ ਹੋਈ, ਹੁਣ FIR, ਛੋਟੀ FIR ਕਿਉਂ ਦਰਜ ਕਰੀ ਗਈ, ਉਹਨੂੰ ਕਿਵੇਂ ਦੇਖਦੇ ਹੋ?
ਮੇਰਾ ਖਿਆਲ ਹੈ ਕਿ ਅੱਜ ਆਪਾਂ NRI ਦੇ ਮਸਲੇ ਦੇਖੇ ਆ, NRI ਦਾ ਮੁੱਦਾ, ਇਹ ਜਿਹੜਾ ਮੁੱਦਾ ਇੱਥੇ ਤੇ ਹੋਰ ਵੀ ਸਾਡੇ ਪੰਜਾਬ ਦੇ ਵੱਡੇ ਲੀਡਰ CM ਸਾਹਿਬ ਵੀ ਇੱਥੇ ਬੋਲੇ ਵੀ ਆ, ਬੋਲਣਗੇ ਵੀ। ਮੇਰੇ ਕੋਲ ਜੇ ਤੁਸੀਂ NRI ਦਾ ਹੋਰ ਕੋਈ ਸਵਾਲ ਪੁੱਛਣਾ ਤਾਂ ਮੈਂ ਪੁੱਛਣ ਲਈ ਤਿਆਰ ਹਾਂ। ਵੈਸੇ ਵੀ ਮੈਂ ਮਜੀਠੀਆ ਵਰਗੇ ਬੰਦਿਆਂ ਦਾ ਕੋਈ ਕਮੈਂਟ ਨਹੀਂ ਕਰਦਾ।